ਅੱਜ ਅਬੋਹਰ ਵਿਖੇ ਕਾਂਗਰਸ ਪਾਰਟੀ ਵੱਲੋਂ ਜਿਹੜਾ ਧਰਨਾ ਲਗਾਇਆ ਜਾ ਰਿਹਾ, ਜਿੱਥੇ ਕਾਫੀ ਗਿਣਤੀ ਵਿੱਚ ਇੱਥੇ ਪਹੁੰਚੇ ਹੋਏ ਨੇ ਤੇ ਆਓ ਇਹਨਾਂ ਦੇ ਜਾਣਦੇ ਹਾਂ ਇੱਥੋਂ ਦਾ ਕੀ ਮੁੱਦਾ, ਧਰਨਾ ਕਿਸ ਮੁੱਦਿਆਂ ਤੇ ਰੱਖਿਆ ਗਿਆ।
ਔਰ ਸਾਰਿਆਂ ਨੂੰ ਇਹ ਪਤਾ ਵੀ ਹੈ ਕਿ ਅੱਜ ਅਸੀਂ ਇੱਥੇ ਇਕੱਠੇ ਕਿਉਂ ਹੋਏ ਆ। ਪੰਜਾਬ ਦੇ ਹਾਲਾਤ ਜਿਹੜੇ ਆ, ਦਿਨ ਬ ਦਿਨ ਬਦ ਤੋਂ ਬਦਤਰ ਹੁੰਦੇ ਜਾ ਰਹੇ ਹੈ। ਦਿਨ ਦਿਹਾੜੇ ਲੁੱਟ ਖਸੁੱਟ, ਮਾਰਕਾਟ, ਛੀਨਾ ਝਪਟੀ, ਕਹਿਣ ਦਾ ਭਾਵ ਕਿ ਕੋਈ ਬੰਦਾ, ਕੋਈ ਭੈਣ ਭਰਾ ਸੁਰੱਖਿਅਤ ਨਹੀਂ ਹੈ।
ਸਮਿਤ, ਸੁਮਿਤ।
ਡੀਐਸਪੀ ਸਾਹਿਬ ਦੇ ਆਫਿਸ ਅੱਗੇ ਅਸੀਂ ਇਹ ਧਰਨਾ ਲਾਇਆ ਹੈ ਔਰ ਉਹਨਾਂ ਨੇ ਥੋੜਾ ਗੁਜ਼ਾਰਿਸ਼ ਕੀਤੀ ਸੀ ਕਿ ਬਿਲਕੁਲ ਗੇਟ ਅੱਗੇ ਨਾ ਲਾ ਕੇ ਥੋੜੀ ਜਿਹੀ ਜਗ੍ਹਾ ਦੇ ਦਿਓ, ਲੇਕਿਨ ਸਾਡੀ ਆਵਾਜ਼ ਜਿਹੜੀ ਹੈ ਉਹ ਡੀਐਸਪੀ ਸਾਹਿਬ ਤੱਕ ਨਹੀਂ, ਚੰਡੀਗੜ੍ਹ ਡੀਜੀਪੀ ਤੱਕ ਪਹੁੰਚਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਇੱਥੇ ਕਾਂਗਰਸੀ ਭਰਾ, ਕਾਂਗਰਸੀ ਵਰਕਰ, ਕਾਂਗਰਸੀ ਜਿਹੜਾ ਆਵਦੀ ਪਾਰਟੀ ਦੇ ਨਾਲ ਦਿਲੋਂ ਜਾਨ ਨਾਲ ਪਿਆਰ ਕਰਦਾ ਹੈ ਔਰ ਜਿਹਨੂੰ ਇਹ ਵਿਸ਼ਵਾਸ ਹੈ ਕਿ ਇਸ ਦੇਸ਼ ਦਾ ਭਲਾ ਅਗਰ ਕੋਈ ਕਰ ਸਕਦੀ ਹੈ ਤਾਂ ਕਾਂਗਰਸ ਪਾਰਟੀ ਹੀ ਕਰ ਸਕਦੀ ਹੈ।
ਸਾਰਿਆਂ ਨੂੰ ਡਿਸਪੋਜ਼ਲ ਦਾ ਟਰੇ ਲੈ ਲਈ, ਪਾਣੀ ਇੱਥੇ ਪਈ ਚੱਲਿਓ। ਸਤਪਾਲ ਨੂੰ ਭੇਜ ਇੱਥੇ, ਸਤਪਾਲ ਨੂੰ ਭੇਜ।
ਜ਼ੋਰਦਾਰ ਦੋ ਚਾਰ ਆਪਾਂ ਨਾਰੇ ਲਾਣੇ ਹੈ। ਡੀਐਸਪੀ ਸਾਹਿਬ ਅਗਰ ਬੈਠੇ ਤਾਂ ਉਹਨਾਂ ਨੂੰ ਸੁਣਾਈ ਦੇ ਜਾਏ ਕਿ ਧਰਨਾ ਸ਼ੁਰੂ ਹੋ ਗਿਆ। ਜੇ ਉਹ ਘਰੇ ਨੇ ਤੇ ਉੱਥੇ ਵੀ ਆਵਾਜ਼ ਆਣੀ ਚਾਹੀਦੀ ਹੈ। ਕਹਿਣ ਦਾ ਮੇਰਾ ਮਤਲਬ ਹੈ ਕਿ ਪੂਰੇ ਪੰਜਾਬ ਦੇ ਅੰਦਰ ਇਹ ਅੱਜ ਧਰਨੇ ਲੱਗੇ ਹੋਏ ਹੈ। ਕਾਂਗਰਸ ਪਾਰਟੀ ਜਿੰਦਾਬਾਦ। ਸਾਰੇ ਮੈਨੂੰ ਯਕੀਨ ਹੈ ਘਰੋਂ ਚਾਹ ਵੀ ਪੀ ਕੇ ਆਏ, ਕੋਈ ਬਿਸਕੁਟ ਵੀ ਖਾ ਕੇ ਆਇਆ ਤੇ ਕੋਈ ਪਰੌਂਠੇ ਵੀ ਜ਼ਰੂਰ ਖਾ ਕੇ ਆਇਆ, ਤੇ ਉਹ ਸਾਰੀ ਤਾਕਤ ਅੱਜ ਇੱਥੇ ਦਿਖਾਣੀ ਹੈ ਆਪਾਂ। ਕਾਂਗਰਸ ਪਾਰਟੀ ਦਾ ਧਰਨਾ ਹੈ। ਕਾਂਗਰਸ ਪਾਰਟੀ ਜਿੰਦਾਬਾਦ। ਹਾਂ, ਮਜ਼ਾ ਆ ਰਿਹਾ ਹੈ। ਕਾਂਗਰਸ ਪਾਰਟੀ ਜਿੰਦਾਬਾਦ। ਇੱਧਰ ਵਾਲੀ ਥੋੜੀ ਜਿਹੀ ਆਵਾਜ਼ ਜ਼ਿਆਦਾ ਸੀ ਤੁਹਾਡੇ ਨਾਲ। ਕਾਂਗਰਸ ਪਾਰਟੀ ਜਿੰਦਾਬਾਦ। ਆ ਕਮਾਲ ਹੈ, ਇਹ ਤਾਂ ਥੱਲੇ ਲੈ ਲੈ ਤੁਸੀਂ। ਕਾਂਗਰਸ ਪਾਰਟੀ ਜਿੰਦਾਬਾਦ। ਕੀ ਗੱਲ ਹੈ, ਪਿੱਛੇ ਰਹਿ ਗਏ। ਕਾਂਗਰਸ ਪਾਰਟੀ ਜਿੰਦਾਬਾਦ। ਹਾਂ, ਇਹ ਨਾ ਇਹ ਮੁ- ਹਾਲਾਤ ਜਿਹੇ ਜਿਹੇ ਮਰਜ਼ੀ ਹੋ ਜਾਣ, ਸਾਡਾ ਵੀਰ ਰਾਹੁਲ ਗਾਂਧੀ ਸਭ ਦਾ ਵੀਰ, ਕਿੰਨੀ ਹਿੰਮਤ ਦੇ ਨਾਲ, ਕਿੰਨੇ ਹੌਸਲੇ ਦੇ ਨਾਲ ਜਗ੍ਹਾ ਜਗ੍ਹਾ ਤੇ ਤੁਰਿਆ ਫਿਰਦਾ ਹੈ। ਉਹ ਉੱਥੇ ਵੀ ਪਹੁੰਚਦਾ ਹੈ ਜਿੱਥੇ ਖਤਰਾ ਹੀ ਖਤਰਾ ਹੈ। ਮੋਦੀ ਨਹੀਂ ਪਹੁੰਚਦਾ, ਰਾਹੁਲ ਗਾਂਧੀ ਪਹੁੰਚਦਾ ਹੈ। ਰਾਹੁਲ ਗਾਂਧੀ ਉਸ ਬੰਦੇ ਕੋਲ ਵੀ ਜਾਂਦਾ ਹੈ ਜਿੱਥੇ ਮੋਦੀ ਨੂੰ ਛੂਆ ਛੂਤ ਨਜ਼ਰ ਆਉਂਦੀ ਹੈ, ਚਾਹੇ ਮੋਚੀ ਹੋਵੇ, ਚਾਹੇ ਨਾਈ ਹੋਵੇ, ਚਾਹੇ ਧੋਬੀ ਹੋਵੇ, ਸਾਰਿਆਂ ਨੂੰ ਜਾ ਕੇ ਗਲੇ ਨਾਲ ਲਾਉਂਦਾ ਹੈ। ਇਹੀ ਕਾਂਗਰਸ ਦਾ ਕਲਚਰ ਹੈ। ਕਾਂਗਰਸ ਦੇ ਅੰਦਰ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਸਾਰੇ ਇੱਕੋ ਜਿਹੇ ਜੀ।
ਪ੍ਰਧਾਨ ਜੀ ਕਹਿ ਤਾ
ਆਓ ਇੱਕ ਵਾਰੀ ਫੇਰ
ਆਜੋ।
ਆ ਦੇਖੋ, ਮੇਰੇ ਵੀਰ ਨੇ ਆ ਇੰਨਾ ਉੱਚਾ ਬੈਨਰ ਕਰਕੇ ਲਿਖਿਆ ਹੈ ਕਿ ਭਗਵੰਤ ਮਾਨ ਦੀ ਕਾਨੂੰਨ ਵਿਵਸਥਾ ਬਿਲਕੁਲ ਫੇਲ ਹੋ ਚੁੱਕੀ ਹੈ, ਬਿਲਕੁਲ ਫੇਲ ਹੋ ਚੁੱਕੀ ਹੈ। ਜਿੰਨਾ ਚਾਵਾਂ ਦੇ ਨਾਲ
ਸਾਫਾ ਚਿੱਟਾ ਗਲ ਸੀਟ ਪਿਆ ਸੀਟ ਦੇ ਨਾਲ ਬਾਂਹ ਦੇ ਉੱਤੇ ਹੱਥ ਉੱਤੇ ਪਿਆ ਨਾ।
ਪੰਜਾਬ ਦੀ ਜਨਤਾ ਨੇ ਇਹ ਸਰਕਾਰ ਬਣਾਈ ਸੀ, ਜਿੰਨੇ ਬਦਲਾਵ ਦੇ ਭੁਲੇਖੇ ਭਗਵੰਤ ਮਾਨ ਨੇ ਜਨਤਾ ਨੂੰ ਦਿੱਤੇ ਸੀ, ਜਿਹੜੇ ਸਬਜ਼ ਬਾਗ ਭਗਵੰਤ ਮਾਨ ਦੀ ਸਰਕਾਰ ਨੇ ਜਨਤਾ ਨੂੰ ਵਿਖਾਏ ਸੀ, ਸਾਰੇ ਚਕਨਾਚੂਰ ਹੋ ਗਏ। ਜਨਤਾ ਆਪਣੇ ਆਪ ਨੂੰ ਠੱਗੀਆ ਹੀ ਮਹਿਸੂਸ ਕਰ ਰਹੀ ਹੈ। ਹੁਣ ਤਾਂ ਹਾਲਾਤ ਇਹ ਨੇ
ਇੱਧਰ ਆ।
ਕਿ ਸ਼ਾਮ ਢਲਦੇ ਹੀ, ਮੈਂ ਵੀਰੋ ਬੜੀ ਇੱਕ ਵੱਡੀ ਗੱਲ ਕਹਿਣ ਜਾ ਰਿਹਾ ਕਿ ਇਹੋ ਜਿਹੇ ਹਾਲਾਤ ਤਾਂ ਅਸੀਂ ਉਹ ਸਮਾਂ ਵੀ ਚੁਰਾਸੀ ਦਾ ਵੀ ਸਮਾਂ ਵੇਖਿਆ ਸੀ, ਇਹੋ ਜਿਹੇ ਹਾਲਾਤ ਤਾਂ ਉਦੋਂ ਵੀ ਨਹੀਂ ਸੀ। ਹੁਣ ਤਾਂ ਮੇਰੀ ਭੈਣ ਸੂਰਜ ਥੱਲੇ ਹੋਣ ਤੋਂ ਬਾਅਦ ਸੁੰਨੀ ਸੜਕ ਤੇ ਨਹੀਂ ਨਿਕਲ ਸਕਦੀ। ਮੇਰੀ ਮਾਤਾ ਕੋਈ ਜਿਹੜਾ ਉਹਦਾ ਸੁਹਾਗ ਦਾ ਇੱਕ ਪ੍ਰਤੀਕ ਹੁੰਦਾ ਸੋਨੇ ਦਾ, ਉਹ ਵੀ ਨਹੀਂ ਪਾ ਸਕਦੀ। ਸੋਨਾ ਪਾਣਾ ਤਾਂ ਦੂਜੀ ਗੱਲ, ਅਗਰ ਨਕਲੀ ਵੀ ਪਾ ਲਈਏ ਤਾਂ ਵੀ ਸਾਨੂੰ ਸਾਡੀ ਜਾਨ ਦਾ ਖਤਰਾ ਰਹਿੰਦਾ। ਹਰ ਰੋਜ਼ ਸਾਡੇ ਅਬੋਹਰ ਚ ਤੇ ਵੱਡੀ ਗੱਲ, ਮੇਰੇ ਵੀਰ ਇੱਥੇ ਕਿਸਾਨ ਭਰਾ ਬਹੁਤ ਬੈਠੇ ਆ। ਹੁਣ ਤਾਂ ਕਿਸਾਨ ਨੂੰ ਆਪਦੀ ਜ਼ਮੀਨ ਤੇ ਜਾਣ ਤੋਂ ਡਰ ਲੱਗਦਾ ਨਾ ਬੋਲੋ, ਆਪਦੀ ਜ਼ਮੀਨ ਤੋਂ ਜਾਣ ਤੋਂ ਡਰ ਲੱਗਦਾ। ਪਤਾ ਨਹੀਂ ਕਦੋਂ ਕਿਤੋਂ ਕਿਹੜਾ ਨਸ਼ੇੜੀ ਕਿੱਧਰੋਂ ਨਿਕਲ ਆਏਗਾ, ਉਹਦੇ ਹੱਥ 'ਚ ਕਿਹੜਾ ਕਾਪਾ, ਕਿਹੜਾ ਹਥਿਆਰ ਹੋਏਗਾ। ਸਾਰਾ ਕੁਝ ਦੇ ਦਿਓ ਤਾਂ ਠੀਕ, ਨਹੀਂ ਤਾਂ ਆਪਦੀ ਜਾਨ ਖਤਮ। ਪੁਲਿਸ ਕਰ ਕੀ ਰਹੀ ਹੈ, ਸਾਨੂੰ ਤਾਂ ਇਹ ਵੀ ਨਹੀਂ ਪਤਾ ਪੁਲਿਸ ਹੈ ਕਿੱਥੇ। ਔਰ ਵੱਡੀ ਗੱਲ ਮੈਂ ਤੁਹਾਨੂੰ ਦੱਸਾਂ, ਇਹਨਾਂ ਨਸ਼ੇੜੀਆਂ ਤੋਂ ਹੁਣ ਤਾਂ ਪੁਲਿਸ ਵੀ ਬਹੁਤ ਡਰਦੀ ਹੈ। ਬੜੀ ਵਾਰੀ ਮੈਨੂੰ ਪੁਲਿਸ ਥਾਣੇ ਜਾਣ ਦਾ ਮੌਕਾ ਮਿਲਿਆ, ਹੱਥ ਜੋੜਦੇ ਹੈ ਕਿ ਨਸ਼ੇੜੀ ਪਤਾ ਨਹੀਂ ਕਦੋਂ ਕੀ ਕਰ ਲੈਣ, ਸਾਡੀ ਜਾਨ ਸ਼ਾਮਤ। ਇਹਦਾ ਮਤਲਬ ਹੈ ਕਿ ਅਗਰ ਉਹਨਾਂ ਦੀ ਜਾਨ ਸ਼ਾਮਤ 'ਚ ਹੈ ਤੇ ਜਨਤਾ ਦੀ ਜਾਨ ਕਿੱਥੇ ਫਿਰ? ਜਨਤਾ ਕਿਵੇਂ ਬਚੇ? ਪੁਲਿਸ ਵੀ ਡਰਦੀ ਹੈ, ਜਨਤਾ ਕੀ ਕਰੇ? ਅਗਰ ਕਿਸੇ ਨਸ਼ੇੜੀ ਦੇ ਤੁਸੀਂ ਥੱਪੜ ਮਾਰ ਦਿਓ, ਉਹਨੂੰ ਕੁਝ ਹੋ ਜਾਏ, ਤੁਹਾਡੇ ਤੇ ਮਰਡਰ ਦਾ ਕੇਸ, ਤੁਹਾਡੇ ਤੇ ਮਾਰਕੁੱਟ ਦਾ ਕੇਸ। ਚੋਰ ਨੂੰ ਫੜ ਲਓ ਤੇ ਥੱਪੜ ਮਾਰ ਦਿਓ, ਤੁਹਾਡੇ ਤੇ ਕੇਸ। ਮੇਰੇ ਵੀਰੋ, ਇਹ ਹਾਲਾਤ ਬਹੁਤ ਮਾੜੇ ਨੇ ਔਰ ਇਹਨਾਂ ਹਾਲਾਤਾਂ ਨੂੰ ਕੰਟਰੋਲ ਤੇ ਕਾਬੂ ਸਿਰਫ ਤੁਸੀਂ ਕਰ ਸਕਦੇ ਹੋ, ਕਾਂਗਰਸ ਪਾਰਟੀ ਕਰ ਸਕਦੀ ਹੈ, ਕਾਂਗਰਸ ਸਰਕਾਰ ਹੀ ਕਰ ਸਕਦੀ ਹੈ। ਰਾਜਾ ਵਰਿੰਦ ਰਾਜਾ ਅਮਰਿੰਦਰ ਸਿੰਘ ਵੜਿੰਗ ਵਰਗਾ ਨੌਜਵਾਨ ਲੱਠਾ ਬੰਦਾ ਜਿਹੜਾ ਕਿਸੇ ਤੋਂ ਵੀ ਨਹੀਂ ਡਰਦਾ, ਨਾ ਉਹ ਬਾਦਲਾਂ ਤੋਂ ਡਰਿਆ, ਨਾ ਉਹ ਬੀਜੇਪੀ ਤੋਂ ਡਰਦਾ, ਨਾ ਉਹ ਆਪ ਸਰਕਾਰ ਤੋਂ ਡਰਦਾ।
ਪੱਖੇ ਨਹੀਂ ਦੋ ਤਿੰਨ ਲੱਗ ਸਕਦੇ।
ਪੋਲ ਪੂਰੀ ਪੋਲ ਖੋਲਦਾ ਹੈ।
उनका टेबल
ਉਹੋ ਜਿਹੇ ਬੰਦੇ ਹੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹੋ ਜਿਹੇ ਬੰਦੇ। ਔਰ ਆਪਾਂ ਇੱਥੇ ਇੱਕ ਵਜੇ ਤੱਕ ਬਹਿਣਾ ਹੈ। ਬਹੁਤ ਸਾਰੇ ਵਕਤਾ ਨੇ ਔਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਮੌਕਾ ਹੈ, ਸਾਰੇ ਆਪਦੀਆਂ ਦਿਲ ਦੀਆਂ ਗੱਲਾਂ ਜ਼ਰੂਰ ਕਰੋ, ਜੋ ਮਹਿਸੂਸ ਕਰਦੇ ਹੈ, ਪਾਰਟੀ ਦੇ ਵਿੱਚ ਰਹਿ ਕੇ ਜੋ ਮਹਿਸੂਸ ਕਰਦੇ ਹੈ, ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ ਜੋ ਮਹਿਸੂਸ ਕਰਦੇ ਹੈ, ਉਹ ਜ਼ਰੂਰ ਆਪਦੀਆਂ ਇੱਥੇ ਅੱਜ ਆਵਾਜ਼ ਉਠਾਓ। ਬਹੁਤ ਚੰਗੀ ਤਾਦਾਦ ਦੇ ਵਿੱਚ ਮੇਰਾ ਛੋਟਾ ਵੀਰ ਹਰਪ੍ਰੀਤ ਬਹੁਤ ਮਿਹਨਤ ਕਰ ਰਿਹਾ ਹੈ, ਪਿੰਡੋਂ ਬਹੁਤ ਆਏ ਹੈ ਔਰ ਅੱਜ ਮੈਨੂੰ ਖੁਸ਼ੀ ਹੈ ਕਿ ਮੇਰੇ ਸ਼ਹਿਰ ਦੇ ਵੀਰ ਵੀ ਬਹੁਤ ਆਏ ਹੈ। ਮੈਂ ਉਹਨਾਂ ਨੂੰ ਨਤਮਸਤਕ ਹਾਂ ਉਹਨਾਂ ਦਾ। ਮੈਂ ਹੁਣ ਮੇਰੇ ਦਿਹਾਤੀ ਪ੍ਰਧਾਨ ਸਰਦਾਰ ਹਰਪ੍ਰੀਤ ਸਿੰਘ ਜੀ ਨੂੰ ਕਹਾਂਗਾ ਕਿ ਇੱਕ ਵਾਰੀ ਦੋ ਮਿੰਟ ਲਾਣ, ਫਿਰ ਵਾਰੀ ਵਾਰੀ ਸਾਰਿਆਂ ਨੇ ਆਪਦਾ ਆਪਦਾ ਅੱਜ ਗੱਲ ਜ਼ਰੂਰ ਦੱਸਣੀ ਹੈ, ਉਹ ਕੀ ਸੋਚਦੇ ਹੈ ਲਾਅ ਐਂਡ ਆਰਡਰ ਬਾਰੇ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ ਉਹ ਵੀ ਦੱਸੋ ਔਰ ਪੁਲਿਸ ਪ੍ਰਸ਼ਾਸਨ ਦੇ ਕੰਨ ਖੋਲੋ। ਜਿਹੜਾ ਮੁਲਜ਼ਮ ਨਹੀਂ, ਜਿਹੜਾ ਨਿਰਦੋਸ਼ ਹੈ ਉਹਨੂੰ ਫੜ ਕੇ ਅੰਦਰ, ਦੋਸ਼ੀ ਬਾਹਰ ਘੁੰਮਿਆ ਫਿਰਦਾ। ਤੇ ਇਸ ਵਾਸਤੇ ਮੈਂ ਅੱਜ ਬੇਨਤੀ ਕਰਦਾ ਸਾਰੇ ਆਪਣੀ ਆਪਣੀ, ਸਰਦਾਰ ਅਮਰੀਕ ਸਿੰਘ ਜੀ, ਤੁਸੀਂ ਵੀ ਪੜ੍ਹੇ ਲਿਖੇ ਔਰ ਗੁਰੂ ਰਹੇ ਹੋ, ਬੱਚਿਆਂ ਨੂੰ ਪੜ੍ਹਾਇਆ, ਤੁਸੀਂ ਵੀ ਸਾਨੂੰ ਸੇਧ ਦੇਣੀ ਹੈ ਕਿ ਕਾਂਗਰਸ ਪਾਰਟੀ ਕਿਵੇਂ ਕੰਮ ਕਰ ਸਕਦੀ ਹੈ। ਔਲਖ ਸਾਹਿਬ ਕਿੱਥੇ ਨੇ? ਸੁਖਰਾਜ ਜੀ ਔਲਖ ਬੈਠੇ ਹੈਗੇ ਆ, ਇਹ ਵੀ ਸਕੂਲ ਬਣਾ ਰਹੇ ਆ। ਉਹ ਸਕੂਲ ਤਾਂ ਬਣਾਓ, ਤੁਸੀਂ ਬੱਚਿਆਂ ਨੂੰ ਅੱਛੀ ਸੇਧ ਦਿਓਗੇ, ਸਾਨੂੰ ਪਤਾ ਹੈ, ਪਰ ਜੇ ਪੰਜਾਬ ਦੇ ਹਾਲਾਤ ਹੀ ਮਾੜੇ ਹੋਏ, ਬੱਚੇ ਸਕੂਲ ਹੀ ਨਾ ਪਹੁੰਚ ਸਕੇ, ਰਾਸਤੇ 'ਚ ਹੀ ਕਿਡਨੈਪ ਹੋ ਗਏ, ਫਿਰ ਸੁਖਰਾਜ ਜੀ ਮੈਨੂੰ ਤੁਸੀਂ ਅੱਜ ਦੱਸਣਾ ਹੈ ਕਿ ਤੁਹਾਡੇ ਮਨ ਦੇ ਅੰਦਰ ਕੀ ਹੈ। ਕਿਸਾਨ ਵੀਰੋ, ਜੇ ਤੁਸੀਂ ਆਵਦੀ ਜ਼ਮੀਨ ਤੱਕ ਵਾਹੀ ਕਰਨ ਵਾਸਤੇ ਵੀ ਨਹੀਂ ਜਾ ਸਕਦੇ, ਫਿਰ ਦੱਸੋ ਪੰਜਾਬ ਦੇ ਹਾਲਾਤ ਕੀ ਕਹਿੰਦੇ ਹੈ। ਵਪਾਰੀ ਅੱਜ ਪੂਰਾ ਵਪਾਰ ਨਹੀਂ ਕਰ ਪਾ ਰਿਹਾ। ਸੱਚੀ ਗੱਲ ਦੱਸਾਂ, ਜਿਹੜਾ ਵਪਾਰੀ ਦੋ ਘੰਟੇ 'ਚ ਹਜ਼ਾਰ ਦੋ ਹਜ਼ਾਰ ਰੁਪਏ ਵੱਟ ਲਵੇ, ਉਹ ਜੇਬ 'ਚ ਪਾ ਕੇ ਪਹਿਲਾਂ ਘਰੇ ਰੱਖਿਆ ਹੁੰਦਾ ਵੀ ਕਿਤੇ ਲੁਟੇਰੇ ਆ ਕੇ ਲੁੱਟ ਨਾ ਲੈ ਜਾਣ। ਉਹ ਦੋ ਹਜ਼ਾਰ ਫਿਰ ਰੱਖ ਕੇ ਆਉਂਦਾ, ਫਿਰ ਹਜ਼ਾਰ ਦੋ ਹਜ਼ਾਰ ਰੁਪਏ ਵੱਟਦਾ, ਫਿਰ ਰੱਖਿਆ ਆਉਂਦਾ।
ਮੇਰੇ ਦੁਕਾਨ ਦੇ ਨਾਲ ਦੋ ਦੁਕਾਨਾਂ ਛੱਡ ਕੇ, ਇਹ ਤਿੰਨ ਦਿਨ ਪਹਿਲਾਂ ਦੀ ਗੱਲ, ਸੱਚੀ ਗੱਲ ਦੱਸ ਰਿਹਾ ਮੈਂ ਤੁਹਾਨੂੰ। ਇਸ ਮੰਚ ਤੇ ਖੜਾ ਹੋ ਕੇ ਮੈਂ ਕਦੇ ਵੀ ਨਾ ਤਾਂ ਝੂਠ ਬੋਲਿਆ, ਔਰ ਜਿਹੜਾ ਝੂਠ ਬੋਲਦਾ ਉਸ ਨੂੰ ਮੰਚ ਕਦੇ ਮਾਫ ਨਹੀਂ ਕਰਦਾ, ਔਰ ਇਹ ਝੂਠ ਮੋਦੀ ਬੋਲਦਾ ਤੇ ਮੋਦੀ ਨੂੰ ਕਦੇ ਮੰਚ ਮਾਫ ਨਹੀਂ ਕਰੇਗਾ। ਇਹ ਮੈਂ ਤੁਹਾਨੂੰ ਦੱਸ ਦਿਆਂ, ਉਹਨੂੰ ਭੁਗਤਣਾ ਪਏਗਾ। ਤਿੰਨ ਦਿਨ ਪਹਿਲਾਂ ਦੋ ਜਣੇ ਮੋਟਰਸਾਈਕਲ ਤੇ ਆਏ ਆ, ਦੁਕਾਨਦਾਰ ਰੋਟੀ ਖਾਣ ਗਿਆ, ਉਹਦਾ ਨੌਕਰ ਇੱਥੇ ਨਾਲ ਹੀ ਪਿਸ਼ਾਬ ਕਰਨ ਗਿਆ। ਦੋ ਉਹ ਪਹਿਲਾਂ ਮੋਟਰਸਾਈਕਲ ਵਾਲੇ ਰੇਕੀ ਕਰ ਰਹੇ ਸੀ, ਆਏ, ਇੱਕ ਜਣਾ ਮੋਟਰਸਾਈਕਲ ਤੇ ਖੜਾ ਰਿਹਾ, ਇੱਕ ਜਣਾ ਉਤਰਿਆ, ਮੋਬਾਈਲ ਚੱਕਿਆ, ਉਹਦਾ ਰੀਚਾਰਜ ਹੋ ਰਿਹਾ ਸੀ, ਚਾਰਜ ਹੋ ਰਿਹਾ ਸੀ, ਗੱਲੇ 'ਚ ਉਹਦੇ ਚਾਂਦੀ ਦੇ ਸਿੱਕੇ ਪਏ ਸੀ, ਹਜ਼ਾਰ ਪੰਦਰਾਂ ਸੌ ਰੁਪਏ ਹੀ ਉਹ ਗੱਲੇ 'ਚ ਰੱਖਦਾ ਸੀ ਤੇ ਉਹ ਪਏ ਸੀ, ਸਾਰੇ ਕੱਢੇ, ਜੇਬ 'ਚ ਪਾਏ ਤੇ ਉਹ ਜਾਂਦੇ। ਬਾਹਰ ਕੈਮਰਾ ਲੱਗਿਆ ਹੋਇਆ, ਉਹ ਕੈਮਰਾ ਉਹਦੇ ਤੋਂ ਪਿਕਚਰ ਕੈਚ ਹੋ ਗਈ। ਉਹ ਪਿਕਚਰ ਨੰਬਰ ਦੇ ਸਾਥ ਮੋਟਰਸਾਈਕਲ ਦਾ ਨੰਬਰ ਵੀ ਆ ਗਿਆ, ਬੰਦਿਆਂ ਦੀ ਸ਼ਕਲਾਂ ਵੀ ਆ ਗਈਆਂ। ਸਿਟੀ ਵਨ ਚ ਦਿੱਤਾ, ਡੀਐਸਪੀ ਨੂੰ ਦਿੱਤਾ, ਅੱਜ ਤੱਕ ਉਹ ਟਰੇਸ ਨਹੀਂ ਹੋਇਆ, ਜਦ ਕਿ ਮੋਟਰਸਾਈਕਲ ਦਾ ਨੰਬਰ ਵੀ ਉਹਨਾਂ ਨੂੰ ਦੇ ਦਿੱਤਾ। ਇਹੋ ਜਿਹੀ ਤਾਂ ਸਾਡੀ ਪੁਲਿਸ ਹੈ।
उनको ਜਲਦੀ ਕਰਾਓ।
ਇਹ ਪੁਲਿਸ ਕਿਸ ਕੰਮ ਦੀ? ਮੈਨੂੰ ਲੱਗਦਾ ਇੱਕ ਵੇਲਾ ਆਣਾ ਕਿ ਕਾਂਗਰਸ ਵਰਕਰਾਂ ਨੂੰ ਇਹ ਪੁਲਿਸ ਦੀ ਹਿਫਾਜ਼ਤ ਕਰਨੀ ਪਏਗੀ, ਸਾਨੂੰ ਡੰਡੇ ਚੱਕ ਕੇ ਖੜੇ ਹੋਣਾ ਪਏਗਾ, ਪੁਲਿਸ ਦੀ ਹਿਫਾਜ਼ਤ ਸਾਨੂੰ ਕਰਨੀ ਪਏਗੀ। ਠਿਕਰੀ ਪਹਿਰਾ ਸਮਝਦੇ ਹੋ? ਠਿਕਰੀ ਪਹਿਰਾ ਸਾਰਿਆਂ ਨੂੰ ਹੀ ਪਤਾ ਹੋਏਗਾ। ਠਿਕਰੀ ਪਹਿਰਾ ਕੀ ਹੁੰਦਾ? ਜਦੋਂ ਪੁਲਿਸ ਦੇ ਹੱਥੋਂ ਸਾਰਾ ਕੁਝ ਨਿਕਲ ਜਾਏ ਤੇ ਪਿੰਡ ਵਾਲੇ ਫਿਰ ਨੌਜਵਾਨ ਬੱਚੇ ਨਿਕਲਦੇ ਆ ਔਰ ਰਾਤ ਨੂੰ ਡਾਂਗਾਂ ਲੈ ਲੈ ਕੇ ਖੜੇ ਹੁੰਦੇ ਆ ਕਿ ਕੋਈ ਬਾਹਰ ਵਾਲਾ ਬੰਦਾ। ਜਦੋਂ ਕਾਲੇ ਕੱਛੇ ਵਾਲੇ ਆਏ ਸੀ, ਕਿੰਨੇ ਫੜੇ? ਉਹ ਠਿਕਰੀ ਪਹਿਰੇ ਵਾਲੇ ਤੁਹਾਡੇ ਪਿੰਡਾਂ ਦੇ ਨੌਜਵਾਨਾਂ ਨੇ ਫੜੇ ਉਹ ਕਾਲੇ ਕੱਛੇ ਵਾਲੇ। ਪੁਲਿਸ ਤਾਂ ਕਹਿੰਦੀ ਸਾਨੂੰ ਫੜਿੰਦੇ ਹੀ ਨਹੀਂ ਹੈ, ਉਹਨਾਂ ਨੇ ਫੜੇ। ਤੇ ਮੇਰੇ ਵੀਰੋ, ਬੇਨਤੀ ਹੈ, ਆਓ ਰਲ ਮਿਲ ਕੇ ਅੱਜ ਪੁਲਿਸ ਪ੍ਰਸ਼ਾਸਨ ਨੂੰ ਤੇ ਆਪ ਸਰਕਾਰ ਨੂੰ ਜਗਾਈਏ, ਇਹ ਸੁੱਤੀ ਪਈ ਹੈ, ਤੇ ਆਪਣੇ ਪੰਜਾਬ ਪ੍ਰਦੇਸ਼, ਪਿਆਰੇ ਪੰਜਾਬ ਪ੍ਰਦੇਸ਼ ਨੂੰ ਬਚਾਈਏ। ਹਰਪ੍ਰੀਤ ਜੀ ਨੁਨੀਵਾਲ ਜੀ।
ਧਰਨਾ ਸਥਲ ਤੇ ਪਹੁੰਚੇ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਰਾਮ ਰਾਮ।
ਸ਼ਰਮਾ ਜੀ ਨੂੰ ਬੁਲਾਓ, ਬਾਰ-ਬਾਰ ਫਿਰਦੇ ਆ।
ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ ਕਿ ਤੁਸੀਂ ਇਸ ਅੰਨੀ ਬਹਿਰੀ ਗੂੰਗੀ ਸਰਕਾਰ ਦੇ ਖਿਲਾਫ ਸਾਰੇ ਇਕੱਤਰਿਤ ਹੋ ਕੇ ਅੱਜ ਇੱਥੇ ਭਾਰੀ ਗਿਣਤੀ 'ਚ ਪਏ ਹੋ।
ਸ਼ਰਮਾ ਜੀ ਬਾਰ-ਬਾਰ ਫਿਰਦੇ ਆ।
ਪ੍ਰਧਾਨ ਜੀ, ਇਹ ਟੈਂਟ ਟੁੰਟ ਸਾਰੇ ਛੋਟੇ ਪੈ ਜਾਣੇ, ਭਾਵੇਂ ਸਾਰਾ ਲਵਾ ਲਓ। ਲੋਕ ਬਹੁਤ ਦੁਖੀ ਆ। ਲੋਕਾਂ ਦਾ ਧਨ ਮਨ ਸਾਰਾ ਸਰਕਾਰ ਨੇ ਲਿਆਉਣ ਤੇ ਪਹਿਲਾਂ ਲਾਤਾ। ਇੰਨੇ ਇਹਨਾਂ ਨੇ ਝੂਠੇ ਖਾਬ ਦਿਖਾਏ, ਨਾ ਤਾਂ ਕੋਈ ਕਿਸੇ ਦਾ ਧਨ ਮਹਿਫੂਜ਼ ਹੈ, ਨਾ ਕਿਸੇ ਦਾ ਕੋਈ ਜਾਨੀ ਮਹਿਫੂਜ਼ ਹੈ। ਸਰਕਾਰ ਦੇ ਖਿਲਾਫ ਪੂਰੇ ਪੰਜਾਬ ਦੇ ਵਿੱਚ ਕਈ ਕਈ ਮੁਲਾਜ਼ਮ ਅਦਾਰੇ ਧਰਨਿਆਂ ਤੇ ਕਈ ਕਈ ਦਿਨਾਂ ਦੇ ਬੈਠੇ ਆ, ਜਿਨ੍ਹਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਉਹ ਆਪਦੇ ਅਲੱਗ ਪਰੇਸ਼ਾਨ ਹੈ। ਐਸੀ ਸਰਕਾਰ ਕਹਿ ਸਕਦੇ ਹੋ ਤੁਸੀਂ ਬਣਾ ਲਈ ਕਿ ਅਸੀਂ ਆਪਦੇ ਗਲ ਆਪ ਹੀ ਫਾਹਾ ਪਾ ਲਿਆ।
ਕਿਉਂਕਿ ਪਿੱਛੇ ਜੀ ਪੰਜਾਬ ਕਾਂਗਰਸ ਨੇ ਇੱਕ ਲੋਗੋ ਇਸ਼ੂ ਕੀਤਾ ਸੀ, ਜਿਹਦੇ ਵਿੱਚ ਅਲੱਗ-ਅਲੱਗ ਵੇਰਵਿਆਂ ਦੇ ਉੱਤੇ ਸਾਡੇ ਭਰਾਵਾਂ ਨੇ ਆਪਦੇ ਪੋਸਟਰ ਬੈਨਰ ਦੇ ਥਰੂ ਲੋਕਾਂ ਤੱਕ ਗੱਲ ਪਹੁੰਚਾਉਣ ਦੀ ਬਹੁਤ ਕੋਸ਼ਿਸ਼ ਕੀਤੀ।
ਆ ਜਾਓ ਅੰਦਰ ਆ ਜਾਓ, ਪੰਜ ਵਜੇ ਤੱਕ। ਉਹਨਾਂ ਨੂੰ ਇੱਥੇ ਧਰਨੇ 'ਤੇ ਬੁਲਾ ਲਓ ਰਿਸ਼ਤੇਦਾਰਾਂ ਨੂੰ ਅੰਦਰ।
ਇਸ ਸਰਕਾਰ ਦੇ ਵਿੱਚ ਇਹ ਹਾਲਾਤ ਹੈ, ਪੁਲਿਸ ਦੇ ਕੋਲੇ ਵੀ ਪੂਰੀ ਤਾਕਤ ਨਹੀਂ, ਉਹਨਾਂ ਨੂੰ ਵੀ ਕੰਮ ਨਹੀਂ ਕਰਨ ਦਿੰਦੇ ਲੋਕ। ਜੇ ਅਸੀਂ ਕੋਈ ਬੰਦਾ ਪੁਲਿਸ ਨੂੰ ਜਾ ਕੇ ਫੜਾ ਦਿੰਦੇ ਆ, ਕੁਝ ਤਾਂ ਇਹੋ ਜਿਹੀਆਂ ਘਟਨਾਵਾਂ ਵੀ ਹੋਈਆਂ ਕਿ ਚੋਰ ਫੜ ਲਿਆ, ਚੋਰ ਫੜ ਕੇ ਥਾਣੇ ਦੇਤਾ, ਪੁਲਿਸ ਉਹਦੇ ਤੇ ਫਿਰ ਕੋਈ ਕਾਰਵਾਈ ਨਹੀਂ ਕਰ ਸਕੀ, ਕਿਉਂਕਿ ਉਹ ਮਜਬੂਰ ਨੇ ਕਿਸੇ ਲੈਵਲ ਤੱਕ। ਜੇ ਪੁਲਿਸ ਨੂੰ ਪੂਰਾ ਅਖਤਿਆਰ ਦਿੰਦੀ ਸਰਕਾਰ ਜਾਂ ਮਗਰ ਖੜਦੀ ਤਾਂ ਪੁਲਿਸ ਵੀ ਕੁਛ ਨਾ ਕੁਛ ਕਰ ਪਾਉਂਦੀ। ਪ੍ਰਧਾਨ ਜੀ ਸਹੀ ਕਹਿ ਗਏ, ਸਾਨੂੰ ਇੱਥੇ ਪੁਲਿਸ ਵਾਲਿਆਂ ਦੀ ਹਿਫਾਜ਼ਤ ਕਰਨੀ ਪੈਣੀ ਆਉਣ ਵਾਲੇ ਸਮੇਂ ਦੇ ਵਿੱਚ। ਜੇਕਰ ਪੰਜਾਬ ਸਰਕਾਰ ਨੇ ਪਹਿਲਾਂ ਵੀ ਪੰਜਾਬ ਕਾਲੇ ਦੌਰਾਂ ਚੋਂ ਲੰਘ ਕੇ ਆਇਆ, ਇਹ ਸ਼ੁਰੂਆਤ ਹੁੰਦੀ ਐ ਇਸੇ ਤਰ੍ਹਾਂ ਦੀ, ਪਰ ਅੱਜ ਕੱਲ੍ਹ ਲੋਕ ਸਮਝਦਾਰ ਨੇ, ਲੋਕ ਸਰਕਾਰ ਦੇ ਖਿਲਾਫ ਖੁੱਲ੍ਹ ਕੇ ਸੜਕਾਂ ਤੇ ਆਉਣਗੇ। ਅਸੀਂ ਹੋਰ ਉਮੀਦ ਕਰਦੇ ਹਾਂ ਕਿ ਧਰਨੇ ਇਸ ਤੋਂ ਵੀ ਵੱਡੇ ਲੱਗਣਗੇ ਜੇ ਸਰਕਾਰ ਇਹ ਨਾ ਜਾਗੀ ਤਾਂ। ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੁੱਟਾਂ ਖੋਹਾਂ, ਤੁਸੀਂ ਅਖਬਾਰ ਪੜ੍ਹਦੇ ਹੋ, ਸਵੇਰੇ ਸਵੇਰੇ ਲੁੱਟ ਖੋਹਾਂ ਦੀਆਂ ਪੰਜ ਚਾਰ ਖਬਰਾਂ ਮੇਨ ਵੱਡੇ ਅਖਬਾਰ ਤੇ ਲੱਗੀਆਂ ਹੁੰਦੀਆਂ। ਜੇ ਸਰ ਕਾਨੂੰਨ ਵਿਵਸਥਾ ਠੀਕ ਹੋਊਗੀ ਤਾਂ ਹੀ ਜਾ ਕੇ ਕੋਈ ਵਪਾਰ ਪਨਪਣਾ ਹੈ। ਇੱਥੇ ਸਾਡੇ ਸ਼ਹਿਰ ਦੇ ਵਿੱਚ ਕੋਈ ਫੋਨ ਤੇ ਗੱਲ ਕਰਦਾ ਤਾਂ ਪਿੱਛੋਂ ਫੋਨ ਖੋਹ ਕੇ ਲੈ ਜਾਂਦੇ ਆ, ਜੇ ਉਹ ਮੋਟਰਸਾਈਕਲ ਦਾ ਨੰਬਰ ਵੀ ਲਿਖਾਇਆ ਜਾਵੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਪੁਲਿਸ ਵੀ ਆਪਦੇ ਵੱਲੋਂ ਪੂਰੀ ਸਖਤੀ ਦੀ ਕੋਸ਼ਿਸ਼ ਤਾਂ ਕਰ ਰਹੀ ਹੈ, ਪਰ ਸਰਕਾਰ ਦਾ ਕੋਈ ਅਖਤਿਆਰ ਨਹੀਂ ਇਹਦੇ ਉੱਤੇ ਵੀ ਜੇ ਸਰਕਾਰ ਇਹਨਾਂ ਨੂੰ ਕੋਈ ਪਾਵਰ ਦੇਊਗੀ ਜਾਂ ਕੋਈ ਸਪੈਸ਼ਲ ਕੋਈ ਪਰਮਿਸ਼ਨ ਦੇਊਗੀ ਜਿਹਦੇ ਉੱਤੇ ਕਾਰਵਾਈ ਹੋਊਗੀ ਤਾਂ ਹੀ ਇਸੇ ਕੰਮਾਂ ਤੇ ਜਾ ਕੇ ਨੱਥ ਪੈਣੀ ਹੈ। ਪਿੰਡਾਂ ਦੇ ਵਿੱਚ ਠਿੱਕਰੀ ਪੈਰਿਆਂ ਦੀ ਦੁਬਾਰਾ ਨੌਬਤ ਆ ਰਹੀ, ਕਿਉਂ ਆ ਰਹੀ ਹੈ? ਕਿ ਲਾਅ ਐਂਡ ਆਰਡਰ ਫੇਲ ਹੋ ਰਿਹਾ। ਜੇ ਕਾਨੂੰਨ ਵਿਵਸਥਾ ਹੀ ਬਰਾਬਰ ਨਾ ਹੋਊਗੀ ਤਾਂ ਵਪਾਰ ਕਿਵੇਂ ਚੱਲਣਗੇ? ਇੱਕ ਤਾਂ ਮੋਦੀ ਸਰਕਾਰ ਨੇ ਸਾਰੇ ਮੁਲਕ ਦਾ ਬੇੜਾ ਕਰ ਗਰਕ ਕਰ ਰੱਖਿਆ, ਇਕਨੋਮੀ ਤੇ ਐਗਰੀਕਲਚਰ ਦੇ ਉੱਤੇ ਤਾਂ ਇਹਨਾਂ ਕੋਲ ਕੋਈ ਬੰਦਾ ਹੀ ਹੈ ਨਹੀਂ। ਕਿਰਾਏ ਦਾ ਫਾਈਨਾਂਸ ਮਿਨਿਸਟਰ ਬਣਾਉਂਦੇ ਆ, ਫਿਰ ਕੋਈ ਐਗਰੀਕਲਚਰ ਦੀ ਜਿਹਨੂੰ ਨੌਲੇਜ ਨਹੀਂ ਉਹਨੂੰ ਬਣਾ ਦਿੰਦੇ ਨੇ ਐਗਰੀਕਲਚਰ ਮੰਤਰੀ। ਨਾ ਉਹ ਜ਼ਿਮੀਂਦਾਰਾਂ ਦੀ ਸੁਣਦਾ, ਜ਼ਿਮੀਂਦਾਰ ਅੱਜ ਵੀ ਧਰਨੇ ਦੇ ਉੱਤੇ ਬੈਠੇ ਨੇ, ਉਹਨਾਂ ਨੇ ਕੋਈ ਸੁਣਵਾਈ ਨਹੀਂ ਹਜੇ ਤੱਕ। ਪ੍ਰਧਾਨ ਮੰਤਰੀ ਨੇ ਇੱਕ ਸਟੈਪ ਵੀ ਨਹੀਂ ਲਿਆ ਕਿ ਜਾ ਕੇ ਅਸੀਂ ਉਹਨਾਂ ਨਾਲ ਗੱਲ ਕਰ ਸਕੀਏ ਕਿਸੇ ਤਰੀਕੇ ਦੇ ਉੱਤੇ।
ਧਰਨੇ ਤੋਂ ਕਿਸੇ ਨੇ ਖੜਾ ਨਹੀਂ ਹੋਣਾ ਧਰਨੇ ਤੇ।
ਵੀਰੋ, ਧਰਨਾ ਇੱਕ ਵਜੇ ਤੱਕ ਆਪਾਂ ਜੱਚ ਕੇ ਬਹਿਣਾ ਤੇ ਸਰਕਾਰ ਨੂੰ ਪੂਰਾ ਸੁਨੇਹਾ ਲਾਉਣਾ ਵੀ ਆਪਾਂ ਸਾਰਾ ਜਿਹੜਾ ਅਬੋਹਰ ਹੈ ਇਹ ਵੀ ਸਰਕਾਰ ਦੇ ਇਸ ਜਿਹੜੀ ਆ ਗੁਰੂ ਜਿਹੜੀ ਆ ਨਲਾਇਕੀ ਚੱਲ ਰਹੀ ਹੈ ਇਹਦੇ ਖਿਲਾਫ ਹੈ, ਤਾਂ ਕਿ ਅਸੀਂ ਉੱਥੇ ਜਾ ਕੇ ਮੈਸੇਜ ਦੇ ਸਕੀਏ। ਲੋਕਾਂ ਨੇ ਐਡਾ ਵੱਡਾ ਮੈਂਡੇਟ ਦੇ ਕੇ ਬਾਨਵੇਂ ਸੀਟਾਂ ਜਿਤਾ ਕੇ ਸਰਕਾਰ ਬਣਾਈ ਤੇ ਸਰਕਾਰ ਕੋਲ ਸਾਰੇ ਅਖਤਿਆਰ ਨੇ, ਕਾਨੂੰਨ ਬਣਾਵੇ, ਕੁਛ ਬਣਾਵੇ। ਉਹ ਤਾਂ ਦਿੱਲੀ ਵਾਲੇ ਪ੍ਰਧਾਨ ਮੁੱਖ ਮੰਤਰੀ ਦੀ ਸੇਫਟੀ ਕਰਦੇ ਫਿਰੇ ਹੈ, ਉਹ ਤਿੰਨ ਮਹੀਨੇ ਅੰਦਰ ਰਿਹਾ ਤੇ ਕੱਲ੍ਹ ਅੱਜ ਜੀ ਅਸਤੀਫਾ ਦੇ ਰਹੇ ਆ ਤੇ ਦਿੱਲੀ ਵਾਲੇ ਲੋਕਾਂ ਨੂੰ ਚੁੱਪ ਕਰਕੇ ਰੱਖਤਾ। ਦੇਖੋ, ਫਰਕ ਤਾਂ ਸਾਰਿਆਂ ਨਾਲ ਹੀ ਪੈਣਾ, ਇਹ ਨਹੀਂ ਕਹਿੰਦੇ ਵੀ ਤੁਸੀਂ, ਪਰ ਜੇ ਮੋਦੀ ਸਰਕਾਰ ਦੀ ਗੱਲ ਕਰੀਏ ਉਹਨਾਂ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਹੈ? ਤੀਸਰੀ ਵਾਰ ਉਹ ਆ ਗਏ, ਜ਼ਿਮੀਂਦਾਰਾਂ ਦੀ ਕੋਈ ਸੁਣਵਾਈ ਨਹੀਂ, ਜ਼ਿਮੀਂਦਾਰ ਧਰਨੇ ਤੇ ਬੈਠਾ ਹੈ, ਇੰਨੀ ਮਾੜੀ ਹਾਲਤ ਹੈ, ਐਮਐਸਪੀ ਦੇ ਉੱਤੇ ਇੱਕ ਇਸ਼ੂ ਚੱਲ ਰਿਹਾ ਹੈ, ਫਸਲਾਂ ਦੀ ਖਰੀਦ ਨਹੀਂ ਹੋ ਰਹੀ, ਆਹ ਸਾਡੀਆਂ ਤਾਂ ਨਹਿਰਾਂ ਦਾ ਪਾਣੀ ਬਹਾਤਾ ਚੱਕ ਕੇ, ਤੀਜੀ ਫਸਲ ਹੈ ਜਿਹੜੀ ਮਾਰ ਪੈ ਰਹੀ ਹੈ, ਕੁਝ ਕੁਦਰਤ ਦੀ ਕਰੋਪੀ ਪੈ ਰਹੀ, ਕੁਝ ਜਿੱਦਣ ਦੀ ਇਹ ਸਰਕਾਰ ਬਣੀ ਹੈ ਫਸਲ ਹੀ ਨਹੀਂ ਹੋਈ।
ਤੇ ਆੜ੍ਹਤੀ ਭਰਾ ਬੈਠੇ ਇੱਥੇ, ਸਾਰੇ ਬੈਠੇ, ਉਹਨਾਂ ਨੂੰ ਪੁੱਛ ਲਓ ਉਹਨਾਂ ਦੀ ਕੀ ਹਾਲਤ ਹੈ, ਕਿਉਂਕਿ ਜੋ ਪੋਜੀਸ਼ਨ ਬਣ ਰਹੀ ਹੈ, ਬਾਜ਼ਾਰ ਟੋਟਲ ਕਾਈਂਡ ਅਪ ਹੋ ਰਿਹਾ। ਕੁਝ ਲਾਈਨ ਆਰਡਰ ਨੇ ਬੇੜਾ ਗਰਕ ਕਰ ਰੱਖਿਆ ਹੈ। ਕੋਈ ਵੀ ਬੰਦਾ ਆਪਦਾ ਕੰਮ ਕਰਦਾ, ਬਾਗਲਾ ਜੀ ਨੇ ਸਹੀ ਕਿਹਾ ਵੀ ਦੋ ਹਜ਼ਾਰ ਰੁਪਏ ਵੱਟੂਗਾ, ਪਹਿਲਾਂ ਘਰੇ ਰੱਖ ਕੇ ਆਊਗਾ ਵੀ ਇਹ ਸੁੱਖੀ ਸਾਂਦੀ ਚਲਾ ਜੇ। ਇੱਥੇ ਮੂਲ ਹੀ ਸੁਰੱਖਿਅਤ ਨਹੀਂ ਤੇ ਕਮਾਈ ਕਿੱਥੋਂ ਹੋਣੀ ਹੈ? ਤੋ ਸਰਕਾਰ ਦੇ ਖਿਲਾਫ ਇਹ ਜਿਹੜੇ ਮੁਜ਼ਾਹਰੇ ਕਾਂਗਰਸ ਪਾਰਟੀ ਨੇ ਸੁੱਤੀ ਸਰਕਾਰ ਨੂੰ, ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਨੇ, ਪ੍ਰਤਾਪ ਸਿੰਘ ਬਾਜਵਾ ਜੀ ਹੋਰਾਂ ਨੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਹੈ, ਇਹ ਸੁੱਤੀ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਸਾਰੇ ਇੱਥੇ ਅਸੀਂ ਇਕੱਤਰਿਤ ਹੋਏ ਹਾਂ। ਤੇ ਵੀਰੋ, ਡਟ ਕੇ ਲੜਨਾ ਪੈਣਾ, ਇੱਕ ਧਰਨੇ ਨਾਲ ਗੱਲ ਨਹੀਂ ਬਣਨੀ। ਇਹਨਾਂ ਦੇ ਕੰਨ ਤੇ ਜੂੰ ਨਹੀਂ ਰਿੰਗਣੀ। ਵਿਧਾਨ ਸਭਾ 'ਚ ਆ ਕੇ ਮੁੱਖ ਮੰਤਰੀ ਵੱਡੇ ਵੱਡੇ ਚੁਟਕਲੇ ਸੁਣਾਉਂਦਾ, ਗੱਲਾਂ ਕਰਦਾ, ਗੱਲ ਨੂੰ ਡਿਵਰਟ ਕਰਦਾ। ਡਿਵੈਲਪਮੈਂਟ ਵਿਖਾ ਦਿਓ। ਜਦੋਂ ਦੀ ਕਾਂਗਰਸ ਸਰਕਾਰ ਗਈ, ਅਬੋਹਰ 'ਚ ਕੋਈ ਇੱਟ ਵੀ ਲੱਗੀ ਤਾਂ ਦੱਸੋ। ਹੁਣ ਤਾਂ ਕਮੇਟੀ ਵੀ ਉਹਨਾਂ ਦੀ, ਮੋਦੀ ਵੀ ਉਹਨਾਂ ਦਾ, ਸਾਰਾ ਕੁਝ ਉਹਨਾਂ ਦਾ। ਕੋਈ ਕੰਮ ਕਰਾਇਆ ਕਿਸੇ ਨੇ? ਅੱਜ ਵੀ ਅਬੋਹਰ ਇੱਥੇ ਪਛੜੇ ਦਾ ਪਛੜਾ ਬੈਠਾ। ਜਿਹੜੇ ਕੋਈ ਮਾੜੇ ਮੋਟੇ ਕੰਮ ਕਾਂਗਰਸ ਸਰਕਾਰ 'ਚ ਹੋਏ ਸੀ, ਜੇ ਥੋੜੀ ਮੋਟੀ ਰਿਪੇਅਰ ਨਾਲ ਠੀਕ ਹੋਣ ਵਾਲੇ ਸੀ, ਤਾਂ ਉਹ ਵੀ ਪਾੜਾ ਵੱਧਦਾ ਜਾ ਰਿਹਾ। ਸੋ ਵੀਰੋ, ਸਭ ਤੋਂ ਵੱਡੀ ਗੱਲ ਹੈ, ਬੱਚਿਆਂ ਨੂੰ ਪੜ੍ਹਾਉਣ ਵਾਸਤੇ ਅਸੀਂ ਸਕੂਲ ਕਾਲਜ ਭੇਜਦੇ ਹਾਂ। ਹਰ ਪਰਿਵਾਰ ਨੂੰ ਡਰ ਰਹਿੰਦਾ ਹੈ ਕਿ ਕੋਈ ਇਸ ਤਰ੍ਹਾਂ ਦੀ ਅਣਹੋਣੀ ਘਟਨਾ ਨਾ ਹੋ ਜਾਏ, ਕਿਉਂਕਿ ਲਾਈਨ ਆਰਡਰ ਦਾ ਬਹੁਤ ਬੁਰਾ ਹਾਲ ਹੈ। ਮੋਟਰਸਾਈਕਲ ਚੋਰੀ ਕਰਨਾ ਤਾਂ ਆਮ ਜਿਹੀ ਗੱਲ ਹੀ ਹੋ ਗਈ ਹੈ, ਕੋਈ ਪਤਾ ਨਹੀਂ। ਵੀਰੋ, ਆਪਦੇ ਆਪਦੇ ਮੋਟਰਸਾਈਕਲ ਵਗੈਰਾ ਸਾਰਿਆਂ ਨੇ ਚੰਗੀ ਤਰ੍ਹਾਂ ਲੌਕ ਕਰਕੇ ਨਿਗਰਾਨੀ 'ਚ ਰੱਖਣੇ। ਇੱਥੇ ਵੀ ਇੱਥੇ ਵੀ ਇਹ ਕਾਂਡ ਹੋ ਸਕਦਾ ਹੈ, ਕਿਉਂਕਿ ਇੱਥੇ ਵੀ ਸਰਕਾਰ ਹੋਈ ਹੈ। ਇਹਦਾ ਖਾਸ ਧਿਆਨ ਰੱਖਿਓ ਕਿ ਕੱਲ੍ਹ ਨੂੰ ਇਹ ਨਾ ਖਬਰ ਲੱਗੇ ਵੀ ਕਾਂਗਰਸ ਦੇ ਧਰਨੇ ਤੇ ਫਲਾਣੇ ਦਾ ਮੋਟਰਸਾਈਕਲ ਚੋਰੀ ਹੋ ਗਿਆ, ਤਾਂ ਕੋਈ ਵੱਡੀ ਗੱਲ ਨਹੀਂ। ਤੇ ਵੀਰੋ, ਸਾਡੀ ਬੇਨਤੀ ਇਹ ਹੈ, ਤਕੜੇ ਹੋ ਕੇ ਲੱਗੋ। ਜਿੱਥੇ ਸਰਕਾਰ ਦੀ ਕੋਈ ਨਲਾਇਕੀ ਆਉਂਦੀ, ਸਾਡੇ ਪ੍ਰਧਾਨ ਬੈਠੇ ਆ, ਇਹਨਾਂ ਸਾਰਿਆਂ ਨੂੰ ਇੱਕ ਇੱਕ ਚੀਜ਼ ਦੇ ਉੱਤੇ ਅਵਗਤ ਕਰਾਓ। ਜੇ ਲੋੜ ਪਈ ਤਾਂ ਵਾਰਡ ਵਾਈਜ਼ ਵੀ ਆਪਾਂ ਧਰਨੇ ਲਾਵਾਂਗੇ। ਤੋ ਮੇਰੀ ਬੇਨਤੀ ਹੁਣ ਸਾਡੇ ਦਿਹਾਤੀ ਪ੍ਰਧਾਨ ਹਰਪ੍ਰੀਤ ਸਿੰਘ ਜੀ ਨੂੰ ਆਉਣ ਤੇ ਆਪਣੇ ਵਿਚਾਰ ਰੱਖਣ।
ਮੇਰੀ ਬੇਨਤੀ ਹੈ ਪਹਿਲਾਂ ਸਾਰਿਆਂ ਨੂੰ, ਪ- ਪੱਖਾ ਵੀ ਲੱਗ ਜੂਗਾ ਤੇ ਟੈਂਟ ਵੀ ਹੋਰ ਲਵਾ ਦਿੰਨੇ ਆ, ਪਰ ਉੱਠਣਾ ਕਿਸੇ ਨੇ ਨਹੀਂ। ਪ੍ਰੇਮ ਜੀ, ਜਿਹੜੇ ਬੰਦੇ ਸੰਭਾਲਣ ਵਾਲੇ ਆ, ਉਹ ਹੀ ਠੰਡੀ ਥਾਂ ਤੇ ਜਾ ਕੇ ਜੇ ਬਹਿਣਗੇ ਤਾਂ ਫਿਰ ਅਹੁਦੇਦਾਰੀਆਂ ਲੈਣ ਦਾ ਕੋਈ ਫਾਇਦਾ ਨਹੀਂਗਾ। ਇੱਕ ਇੱਕ ਚੀਜ਼ ਵੇਖੀ ਜਾਊ, ਕਿਹੜਾ ਵਰਕਰ ਕੀ ਕਰਦਾ ਹੈ। ਇੱਥੇ ਸਾਰੇ ਲੋਕ ਗਰਮੀ 'ਚ ਬੈਠੇ ਆ, ਬਜ਼ੁਰਗ ਬੈਠੇ ਆ, ਤਾਂ ਤੁਸੀਂ ਵੀ ਸਾਰੇ ਜਣੇ ਜਿਹੜੇ ਆਸੇ-ਪਾਸੇ ਫਿਰਦੇ ਹੋ, ਸਮਾਂ ਦਿਓ। ਆਪਾਂ ਖੇਤਾਂ 'ਚ ਵੀ ਫਿਰਦੇ ਆ, ਆਸੇ-ਪਾਸੇ ਫਿਰਦੇ ਆ, ਤਾਂ ਪਾਰਟੀ ਨੂੰ ਸਮਾਂ ਦਿਓ, ਇੱਥੇ ਆ ਕੇ ਸੰਭਾਲੋ ਜਗ੍ਹਾ ਨੂੰ। ਜਿਹੜਾ ਤੁਹਾਡਾ ਕਿਸਾਨ ਸੈੱਲ ਹੈ, ਹਜੇ ਤੱਕ ਨਹੀਂ ਪਹੁੰਚਿਆ ਇੱਥੇ। ਔਰ ਗਰਮੀ ਜ਼ਰੂਰ ਹੈ, ਪਰ ਇਹ ਲੋਕਾਂ ਵਾਸਤੇ ਦਸ ਮਿੰਟ ਆਪਾਂ ਨੂੰ ਜਿਹੜਾ ਦੋ ਤਿੰਨ ਘੰਟੇ ਪਸੀਨਾ ਵਹਾਉਣਾ ਪੈਣਾ ਹੈ, ਕਿਉਂਕਿ ਹਾਲਾਤ ਇਹ ਜੇ ਬਣ ਗਏ ਆ। ਇਹ ਨਾ ਸੋਚੋ ਵੀ ਉਹਦਾ ਮੋਬਾਈਲ ਖੋਹ ਲਿਆ, ਉਹਦੀ ਦੁਕਾਨ ਵੜ ਗਏ, ਕੱਲ੍ਹ ਨੂੰ ਆਪਾਂ ਨੂੰ ਵੀ ਕੋਈ ਪੈ ਸਕਦਾ ਹੈ। ਇਸ ਕਰਕੇ ਆਰਾਮ ਨਾਲ ਬੈਠੋ, ਤਿੰਨ ਘੰਟੇ ਨਹੀਂ ਹਿੱਲਣਾ ਕਿਸੇ ਨੇ। ਅਸੀਂ ਵੀ ਬੈਠੇ ਇੱਥੇ, ਕੋਈ ਬੰਦਾ ਨਹੀਂ ਹਿੱਲੂਗਾ। ਔਰ ਆਪਣੇ ਧਰਨੇ ਦਾ ਪ੍ਰਸ਼ਾਸਨ ਤੇ ਹਰ ਇੱਕ ਬੰਦੇ ਤੇ ਪੂਰਾ ਜਿਹੜਾ ਹੈ, ਇਸ ਗੱਲ ਦਾ ਜਾਣਾ ਚਾਹੀਦਾ ਹੈ ਵੀ ਜੇ ਇੱਥੇ ਕੱਲ ਨੂੰ ਪ੍ਰਸ਼ਾਸਨ ਨੇ ਧਿਆਨ ਨਾ ਦਿੱਤਾ, ਸਰਕਾਰ ਨੇ ਆਪਦਾ ਰਵੱਈਆ ਨਹੀਂ ਬਦਲਿਆ, ਤਾਂ ਕਾਂਗਰਸ ਪਾਰਟੀ ਚੁੱਪ ਨਹੀਂ ਬੈਠੂਗੀ। ਇਸ ਕਰਕੇ ਤਗੜੇ ਹੋ ਕੇ ਬਹਿ ਜਾਓ, ਹਿੱਲਣਾ ਕਿਸੇ ਨੇ ਨਹੀਂ ਤਿੰਨ ਘੰਟੇ। ਹੁਣ ਮੈਂ ਬੇਨਤੀ ਕਰੂੰਗਾ ਪ੍ਰਧਾਨ ਜੀ, ਤੁਸੀਂ ਹੁਣ ਸੋਨੂ ਸੰਧੂ ਜੀ ਆਪਣੇ ਜ਼ਿਲ੍ਹਾ ਵਾਈਸ ਪ੍ਰਧਾਨ ਹੈ, ਦੋ ਸ਼ਬਦ ਇਹ ਵੀ ਕਹਿਣਗੇ।
ਕਾਂਗਰਸ ਪਾਰਟੀ ਠੰਡੇ ਨਹੀਂ ਰਹਿਣਾ। ਜਿਨ੍ਹਾਂ ਦੇ ਹੱਥ 'ਚ ਇਹ ਬੈਨਰ ਹੈਗੀ ਹੈ, ਕਿਰਪਾ ਕਰਕੇ ਮੇਰੇ ਕੈਮਰਾਮੈਨ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਇਹ ਦੇਖੋ ਤੁਸੀਂ, ਆਹ ਥੋੜਾ ਜਿਹਾ ਦਿਖਾਇਆ ਜਾਏ ਬੈਨਰ। ਪੰਜਾਬ ਵੱਧ ਰਿਹਾ ਜੰਗਲ ਰਾਜ ਵੱਲ, ਪੰਜਾਬ 'ਚ ਗੈਂਗਸਟਰਾਂ ਦਾ ਬੋਲਬਾਲਾ, ਮਜ਼ਬੂਤ ਕਾਨੂੰਨ ਵਿਵਸਥਾ ਬਹਾਲ ਕਰੋ, ਸਰਕਾਰ ਨੇ ਫੇਲ ਕੀਤੀ ਕਾਨੂੰਨ ਵਿਵਸਥਾ, ਦਿਨ ਦਿਹਾੜੇ ਹੋ ਰਹੇ ਨੇ ਕਤਲ, ਫੇਲ ਕੀਤੀ ਕਾਨੂੰਨ ਵਿਵਸਥਾ, ਆਪ ਸਰਕਾਰ ਮੁਰਦਾਬਾਦ। ਮੁਰਦਾਬਾਦ ਕਹਿਣਾ ਤਾਂ ਪੂਰੀ ਜ਼ੋਰ ਨਾਲ ਕਹਿਣਾ ਹੈ।
ਆਜੋ।
ਕਿੱਲਿਆਂ ਵਾਲੀ ਤੋਂ ਮੇਰੇ ਵੀਰ ਐਸਪੀ ਜਾਖੜ ਸਾਹਿਬ ਪਹੁੰਚੇ ਨੇ, ਬਹੁਤ ਬਹੁਤ ਸਵਾਗਤ ਹੈ ਉਹਨਾਂ ਦਾ। ਸਰਦਾਰ ਹਰਪਾਲ ਸਿੰਘ ਜੀ ਵੀ ਉਹਨਾਂ ਦੇ ਨਾਲ ਨੇ, ਬਹੁਤ ਬਹੁਤ ਸਵਾਗਤ ਹੈ। ਆਪ ਸਰਕਾਰ ਮੁਰਦਾਬਾਦ। ਥੋੜਾ ਜਿਹਾ ਜ਼ੋਰ ਦੀ ਵੀਰੇ, ਆਪ ਸਰਕਾਰ ਮੁਰਦਾਬਾਦ। ਹੁਣ ਮੈਂ ਮੇਰੇ ਛੋਟੇ ਵੀਰ ਸੋਨੂ ਸੰਧੂ ਜੀ ਨੂੰ ਨਿਵੇਦਨ ਕਰਾਂਗਾ ਕਿ ਉਹ ਵੀ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਨੇ ਸਾਡੇ, ਉਹ ਵੀ ਆਪ ਦੀ ਗੱਲ ਰੱਖਣ। ਸੋਨੂ ਸੰਧੂ ਜੀ।
ਧਰਨੇ ਵਿੱਚ ਆਏ ਸਾਰੇ ਮੇਰੇ ਭਰਾ, ਛੋਟੇ ਵੀਰ, ਅਬੋਹਰ ਦਾ ਜੋ ਹਾਲ ਹੁਣ ਹੈਗਾ ਗੁੰਡਾਗਰਦੀ ਤੇ ਚਿੱਟੇ 'ਚ, ਉਹ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਈਵਨ ਕਿ ਪੁਲਿਸ ਨੇ ਵੀ ਹੱਥ ਖੜੇ ਕਰਤੇ। ਹੁਣ ਪੁਲਿਸ ਦੇ ਵੱਸ ਦੀ ਗੱਲ ਨਹੀਂ ਰਹਿ ਗਈ। ਉਹ ਨਸ਼ੇੜੀ ਇੰਨੇ ਕੁ ਹੋ ਗਏ, ਉਹ ਪੁਲਿਸ ਵਾਲੇ ਕੋਈ ਫੜ ਕੇ ਲੈ ਕੇ ਜਾਂਦੇ ਆ, ਉਹ ਪੁਲਿਸ ਵਾਲੇ ਆਪ ਫਸ ਜਾਂਦੇ, ਨਸ਼ੇੜੀਆਂ ਨੂੰ ਹੁਣ ਕਰੀਏ ਕੀ, ਕੁੱਟੀਏ ਕਿ ਇਹਨਾਂ ਨੂੰ ਚਿੱਟਾ ਦਈਏ?
ਮੇਰੇ ਕੋਲ ਹੀ ਰੱਖ ਲੈ
ਆਹ ਹਾਲ ਹੋ ਗਈ। ਹੁਣ ਮੇਰੀ ਸੋਮਵਾਰ ਦੀ ਸੋਮਵਾਰ ਪਾਣੀ ਦੀ ਵਾਰੀ ਹੁੰਦੀ ਆ, ਮੇਰੀਆਂ ਟੈਲਾਂ ਪੈਂਦੀਆਂ ਬਾਈਪਾਸ ਤੇ। ਈਵਨ ਕਿ ਮੇਰਾ ਸੀਰੀ ਹੁਣ ਉੱਥੇ ਬਾਈਪਾਸ ਤੇ ਗੇੜਾ ਮਾਰਨ ਨਹੀਂ ਆਉਂਦਾ ਰਾਤ ਨੂੰ। ਕਹਿੰਦਾ, ਬਾਈ ਜੀ ਤੁਸੀਂ ਨਾਲ ਚੱਲੋਗੇ ਤੇ ਮੈਂ ਚੱਲੂਗਾ, ਨਹੀਂ ਆਪ ਹੀ ਤੁਹਾਡੀ ਕਹੀ ਜਾਂਦੇ ਰਹੋ, ਆਪੇ ਵੇਖ ਆਓ। ਹੁਣ ਰਾਤ ਨੂੰ ਆਪ ਨੂੰ ਗੇੜਾ ਮਾਰਨ ਆਉਣਾ ਪੈਂਦਾ ਬਾਈਪਾਸ ਤੇ ਟੈਲਾਂ ਤੇ। ਆਹ ਹਾਲ ਹੋ ਗਿਆ।
ਲਿਸਟ।
ਤਾਂ ਮੈਂ ਕਹਿੰਦਾ ਪੁਲਿਸ ਦਾ ਮੰਦਾ ਹਾਲ ਆ, ਇਹਦਾ ਆਪਾਂ ਨੂੰ ਆਪ ਨੂੰ ਪਬਲਿਕ ਨੂੰ ਉੱਠਣਾ ਪੈਣਾ, ਤਾਂ ਪੁਲਿਸ ਕਾਮਯਾਬ ਹੋਊਗੀ, ਅਦਰਵਾਈਜ਼ ਖੇਡ ਖਤਮ ਆ ਸਾਰੀ। ਕੋਈ ਭੈਣ ਕੋਈ ਸ- ਉਹ ਸ਼ਹਿਰ ਚ ਉਹ ਦਿੰਗੀ ਸੇਫ ਵੀ ਕੋਈ ਬੱਚਾ ਸੇਫ ਨਹੀਂ, ਮੋਬਾਈਲ ਖੋਹ ਲਏ, ਐਕਟਿਵਾ ਖੋਹ ਲਏ। ਪਰ ਮੈਂ ਇੰਨਾ ਕਹੂੰਗਾ ਵੀ ਆਪਾਂ ਨੂੰ ਆਪ ਤਕੜੇ ਹੋਣਾ ਪੈਣਾ। ਧੰਨਵਾਦ ਜੀ।
ਦੀ ਚਲਾਨ ਕੱਟਣ 'ਚ ਬੜੇ ਮਾਹਿਰ। ਚਲਾਨ ਫਟਾਫਟ ਵੀ ਸਰਕਾਰ ਦਾ ਖਜ਼ਾਨਾ ਭਰ ਦਿਓ, ਚਲਾਨ ਕੱਟੋ ਬਸ, ਚਾਹੇ ਸਹੀ ਹੈ ਜਾਂ ਗਲਤ ਹੈ। ਚਲਾਨ ਕੱਟਣਾ ਇੱਕ ਕਿਸਮ ਦਾ ਉਹਨਾਂ ਨੇ ਆਪਣਾ ਇੱਕ ਬਣਾ ਲਿਆ ਸਿਸਟਮ ਕਿ ਫਟਾਫਟ ਚਲਾਨ ਕੱਟੀ ਜਾਓ। ਸ਼ਰੀਫ ਆਦਮੀ ਦਾ ਜੀਣਾ ਬਿਲਕੁਲ ਮੁਹਾਲ ਕਰਤਾ।